ਦੋਸਤੋ, ਤੁਸੀਂ ਵੇਖ ਰਹੇ ਹੋ BilgaNews Online channel ਤੇ ਮੈਂ RajinderSinghBilga। ਆਓ ਤੁਹਾਨੂੰ ਅੱਜ ਸੁਣਾ ਦਿੰਦੇ ਹਾਂ ਨਗਰ ਪੰਚਾਇਤ ਚੋਣ ਦੰਗਲ ਬਿਲਗਾ 2024 ਦੀਆਂ ਖਬਰਾਂ। ਆਓ ਇੱਥੇ ਤੁਹਾਨੂੰ ਹੁਣ ਤੱਕ ਦੀ ਜਿਹੜੀ ਪੋਜੀਸ਼ਨ ਹੈ ਉਹ ਸੁਣਾ ਦਈਏ ਕਿ ਇੱਥੇ ਕੁੱਲ 13 ਵਾਰਡਾਂ ਦੇ ਜਿਹੜੇ ਚੋਣਾਂ ਹੋਣੀਆਂ ਸੀ। ਨਗਰ ਪੰਚਾਇਤ ਬਿਲਗਾ ਦੇ 13 ਵਾਰਡਾਂ ਵਿੱਚੋਂ 2 ਵਾਰਡ ਬਿਨਾਂ ਮੁਕਾਬਲੇ ਉਮੀਦਵਾਰ ਜਿੱਤ ਚੁੱਕੇ ਹਨ। ਇੱਥੇ 4 ਉਮੀਦਵਾਰਾਂ ਦੇ ਕਾਗਜ਼ ਰੱਦ ਹੋਣ ਕਰਕੇ ਇਹ ਗੱਲ ਸਾਹਮਣੇ ਆਈ। ਹੁਣ ਇੱਥੇ ਅੱਜ ਗੱਲ ਕਰਾਂਗੇ 11 ਵਾਰਡਾਂ ਦੀ, ਜਿਨ੍ਹਾਂ ਦੇ ਵਿੱਚ ਚੋਣ ਹੋ ਰਹੀ ਹੈ। 11 ਵਾਰਡਾਂ ਦੇ ਵਿੱਚ ਸਿੱਧੀ ਟੱਕਰ ਕਿੰਨੇ ਵਾਰਡਾਂ ਵਿੱਚ ਹੋ ਰਹੀ ਹੈ, ਤਿਕੋਣੀ ਟੱਕਰ ਕਿਹੜੇ-ਕਿਹੜੇ ਵਾਰਡ ਵਿੱਚ ਹੋ ਰਹੀ ਹੈ ਤੇ ਬਹੁਕੋਣੀ ਮੁਕਾਬਲੇ ਕਿਹੜੇ-ਕਿਹੜੇ ਵਾਰਡ ਵਿੱਚ ਹੋ ਰਹੇ ਨੇ, ਆਓ ਇਸ ਤੇ ਗੱਲ ਕਰਦੇ ਹਾਂ। ਹੁਣ ਗੱਲ ਕੀਤੀ ਜਾਵੇ ਜੇ ਸਿੱਧੀ ਟੱਕਰ ਦੀ ਤਾਂ ward number 2, ward number 4, ward number 5, ward number 6, ward number 9, ward number 10, ward number 11 ਅਤੇ ਵਾਰਡ ਨੰਬਰ 12 ਵਿੱਚ ਸਿੱਧੀ ਟੱਕਰ ਹੋ ਰਹੀ ਹੈ, ਜਦੋਂ ਕਿ ਇਹ 8 ਵਾਰਡ ਨੇ ਜਿੱਥੇ ਸਿੱਧੀ ਟੱਕਰ ਹੋ ਰਹੀ ਹੈ ਅਤੇ ਇੱਕ 13 ਨੰਬਰ ਵਾਰਡ ਵਿੱਚ ਤਿਕੋਣੀ ਟੱਕਰ ਹੋ ਰਹੀ ਹੈ। ਇਸੇ ਤਰ੍ਹਾਂ ਵਾਰਡ ਨੰਬਰ 8 ਵਿੱਚ ਭਾਵੇਂ ਕਿ ਇੱਥੇ ਸਿੱਧੀ ਟੱਕਰ ਜਿਹੜੀ ਹੈ ਨਰੇਸ਼ ਕੁਮਾਰ ਅਤੇ ਹਰੀਓਮ ਵਿਚਕਾਰ ਹੋ ਰਹੀ ਹੈ, ਹੋਰ ਵੀ ਉਮੀਦਵਾਰ ਇੱਥੋਂ ਚੋਣ ਲੜ ਰਹੇ ਹੈ। 7 ਨੰਬਰ ਵਾਰਡ ਦੀ ਵੀ ਗੱਲ ਕਰ ਲਈਏ ਤਾਂ ਇੱਥੇ ਆਮ ਆਦਮੀ ਪਾਰਟੀ ਦੀ ਕਿਰਨ ਬਾਲਾ ਅਤੇ ਗੱਠਜੋੜ ਦੀ ਅਨਲ ਵਾਲਾ ਦੇ ਇਹਨਾਂ ਦੋਵਾਂ ਦੇ ਵਿਚਕਾਰ ਜਿਹੜੀ ਆ ਉਹ ਮੁਕਾਬਲਾ ਹੈ। ਤੇ ਆਓ ਹੁਣ ਕਿਹੜੇ-ਕਿਹੜੇ ਵਾਰਡ ਹੈ ਜਿੱਥੇ ਕਿਹੜੇ-ਕਿਹੜੇ ਉਮੀਦਵਾਰ ਵਿਚਕਾਰ ਸਿੱਧੀ ਟੱਕਰ ਹੋ ਰਹੀ ਹੈ, ਇੱਕ ਇੱਕ ਕਰਕੇ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਕਿਹੜੇ ਵਾਰਡ ਵਿੱਚ ਕਿਹੜੇ ਉਮੀਦਵਾਰ ਦੀ ਕਿਸ ਦੇ ਨਾਲ ਟੱਕਰ ਹੋ ਰਹੀ ਹੈ। ਆਓ ਹੁਣ ਆਪਾਂ ਇੱਥੇ ਗੱਲ ਕਰ ਲੈਂਦੇ ਹਾਂ ਤੇ ਇਹ ਗੱਲ ਸ਼ੁਰੂ ਫਿਰ 1 ਨੰਬਰ ਵਾਰਡ ਤੋਂ ਹੋਣੀ ਹੈ, ਕਿਉਂਕਿ ਹਰ ਵਾਰ ਜਦੋਂ 13 ਵਾਰਡਾਂ ਦਾ ਵਿਊਰਾ ਦੇਣਾ ਤਾਂ ਉਸ ਵੇਲੇ 1 ਨੰਬਰ ਵਾਰਡ ਵਿੱਚ ਇਲੈਕਸ਼ਨ ਬਿਨਾਂ ਮੁਕਾਬਲੇ ਬਲਬੀਰ ਕੌਰ ਜਿੱਤ ਚੁੱਕੀ ਹੈ। ਤੇ ਗੱਲ ਕਰਾਂਗੇ 2 ਨੰਬਰ ਵਾਰਡ ਦੀ। 2 ਨੰਬਰ ਵਾਰਡ ਪੁਰਸ਼ ਐਸਸੀ ਲਈ ਹੈ। ਇੱਥੋਂ ਗੁਰਨਾਮ ਸਿੰਘ ਜੱਖੂ ਅਤੇ ਜਤਿੰਦਰ ਸਿੰਘ ਵਿਚਕਾਰ ਸਿੱਧੀ ਟੱਕਰ ਹੈ। ਗੁਰਨਾਮ ਸਿੰਘ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਤੇ ਜਤਿੰਦਰ ਸਿੰਘ ਗੱਠਜੋੜ ਦਾ ਉਮੀਦਵਾਰ ਹੈ। ਤੇ ਇੱਥੇ ਤੀਸਰਾ ਉਮੀਦਵਾਰ ਭਾਵੇਂ ਇੱਕ ਹੋਰ ਵੀ ਚੋਣ ਲੜ ਰਿਹਾ ਹੈ। ਤੇ 3 ਨੰਬਰ ਵਾਰਡ ਵਿੱਚ ਜਿਹੜਾ ਬਿਨਾਂ ਮੁਕਾਬਲੇ ਸ਼ਵੇਤਾ ਰਾਣੀ ਚੋਣ ਜਿੱਤ ਚੁੱਕੀ ਹੈ। ਵਾਰਡ ਨੰਬਰ 4 ਦੀ ਗੱਲ ਕਰ ਲੈਂਦੇ ਹਾਂ। ਜਨਰਲ ਪੁਰਸ਼ ਲਈ ਇਹ ਵਾਰਡ ਹੈ। ਇੱਥੋਂ ਪਰਮਿੰਦਰ ਸਿੰਘ ਸੰਘੇੜਾ, ਪਰਮਿੰਦਰ ਸੰਘੇੜਾ ਗੱਠਜੋੜ ਦੇ ਉਮੀਦਵਾਰ ਨੇ, ਜਦੋਂ ਕਿ ਲਖਵੀਰ ਸਿੰਘ ਆਜ਼ਾਦ ਉਮੀਦਵਾਰ ਨੇ। ਲਖਵੀਰ ਸਿੰਘ ਨੂੰ ਆਪ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ। ਨਿਰਵਿਰੋਧੀ ਇਹ ਉਮੀਦਵਾਰ ਹੈ, ਪਹਿਲੀ ਵਾਰ ਚੋਣ ਲੜ ਰਿਹਾ ਹੈ ਤੇ ਚਰਚਾ ਚੱਲ ਰਹੀ ਹੈ ਕਿ ਲਖਵੀਰ ਸਿੰਘ ਪਰਮਿੰਦਰ ਸੰਘੇੜਾ ਲਈ ਮੁਸੀਬਤ ਬਣ ਸਕਦਾ ਹੈ, ਪਰਮਿੰਦਰ ਸੰਘੇੜਾ ਨੂੰ ਸਖਤ ਟੱਕਰ ਦੇ ਸਕਦਾ ਹੈ। ਲੋਕਾਂ 'ਚ ਇਹ ਵੀ ਚਰਚਾ ਹੈ ਕਿ ਪਰਮਿੰਦਰ ਸਿੰਘ ਨੂੰ ਲਖਵੀਰ ਹਰਾ ਵੀ ਸਕਦਾ ਹੈ, ਪਰ ਅਸੀਂ ਇਸ ਗੱਲ ਦੀ ਅਜੇ ਪੁਸ਼ਟੀ ਨਹੀਂ ਕਰਦੇ, ਕਿਉਂਕਿ ਸੰਘੇੜਾ ਕਾਂਗਰਸ ਦੇ ਮੋਹਰੀ ਆਗੂ ਨੇ। ਚਾਰ ਪਾਰਟੀਆਂ ਦਾ ਇਸ ਵਾਰਡ ਵਿੱਚ ਗੱਠਜੋੜ ਹੈ, ਮੁਕਾਬਲਾ ਹੋ ਸਕਦਾ ਹੈ, ਚਰਚਾ ਕੁਝ ਵੀ ਹੋ ਸਕਦੀ ਹੈ ਤੇ ਇੱਥੇ ਇਹ ਸਾਨੂੰ ਦੱਸਣ ਵਿੱਚ ਕੋਈ ਹਿਚਕ ਅੱਛਾ। ਤੇ ਇੱਥੇ ਇਹ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹਾਂਗੇ ਕਿ ਲਖਵੀਰ ਸਿੰਘ ਵੀ ਆਪਣੀ ਇਸ ਵਾਰਡ ਵਿੱਚ ਚਰਚਾ ਬਣਾ ਚੁੱਕਾ ਹੈ। ਤੇ ਵਾਰਡ ਨੰਬਰ 5 ਦੀ ਗੱਲ ਕਰ ਲੈਂਦੇ ਹਾਂ। ਵਾਰਡ ਨੰਬਰ 5 ਰਿਜ਼ਰਵ ਔਰਤ ਲਈ ਹੈ ਤੇ ਬਲਜੀਤ ਕੌਰ ਆਮ ਆਦਮੀ ਪਾਰਟੀ ਦੀ ਉਮੀਦਵਾਰ ਹੈ ਤੇ ਗੱਠਜੋੜ ਦੀ ਉਮੀਦਵਾਰ ਕੁਲਵਿੰਦਰ ਕੌਰ ਹੈ। ਇਹਨਾਂ ਦੇ ਵਿਚਕਾਰ ਵੀ ਸਿੱਧੀ ਟੱਕਰ ਹੈ। ਤੇ ਆਓ ਵਾਰਡ ਨੰਬਰ 6 ਦੀ ਗੱਲ ਕਰ ਲੈਂਦੇ ਹਾਂ। 6 ਨੰਬਰ ਵਾਰਡ ਵਿੱਚ ਇਹ ਪੁਰਸ਼ ਜਨਰਲ ਵਾਰਡ ਹੈ ਤੇ ਇੱਥੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਸੰਦੀਪ ਸਿੰਘ। ਪਿਛਲੇ ਦਿਨੀਂ ਅਜੇ ਅਕਾਲੀ ਦਲ ਨੂੰ ਛੱਡ ਕੇ ਆਇਆ, ਅਗਾਂਹਵਧੂ ਨੌਜਵਾਨ ਹੈ ਤੇ ਇਸ ਵਾਰਡ ਵਿੱਚ ਇਸਨੇ ਆਪਣੀ ਜਿਹੜੀ ਆ ਉਹ ਵਧੀਆ ਪੈਠ ਬਣਾ ਲਈ ਹੈ ਤੇ ਉਹਨਾਂ ਦਾ ਮੁਕਾਬਲਾ ਗੱਠਜੋੜ ਦੇ ਉਮੀਦਵਾਰ ਦਲਵੀਰ ਸਿੰਘ ਨਾਲ ਹੈ। ਤੇ ਦਲਵੀਰ ਸਿੰਘ ਪਿਛਲੀ ਵਾਰ ਵੀ ਇਸੇ ਵਾਰਡ ਤੋਂ ਐਮਸੀ ਬਣੇ ਸੀ। ਉਸ ਵੇਲੇ ਕਾਂਗਰਸ ਦਾ ਰਾਜ ਸੀ ਤੇ ਉਸ ਵੇਲੇ ਵੀ ਇੱਕ ਵੱਡਾ ਗੱਠਜੋੜ ਬਣਿਆ ਸੀ ਤੇ ਗੱਠਜੋੜ ਦਾ ਉਮੀਦਵਾਰ ਸੀ ਦਲਵੀਰ ਸਿੰਘ। ਤੇ ਆਓ ਹੁਣ ਜੇ ਇਸ ਵਾਰਡ ਦੀ ਗੱਲ ਕਰੀਏ ਤਾਂ ਇਹ ਬਿਲਗੇ ਦੇ ਬਾਜ਼ਾਰ ਦੇ ਨਾਲ ਸੰਬੰਧਿਤ ਵਾਰਡ ਹੈ। ਇੱਥੇ ਦੁਕਾਨਦਾਰ ਇਸ ਵਾਰ ਕੀ ਦੁਕਾਨਦਾਰ ਸੰਦੀਪ ਸਿੰਘ ਨੂੰ ਆਪਣਾ ਐਮਸੀ ਬਣਾਉਂਦੇ ਆ ਜਾਂ ਦਲਵੀਰ ਸਿੰਘ ਨੂੰ, ਇਹ ਸਮਾਂ ਦੱਸੂਗਾ। ਹਾਂ, ਇਹ ਜ਼ਰੂਰ ਹੈ ਮੁਕਾਬਲਾ ਇੱਥੇ ਬੜਾ ਰੌਚਕ ਦੇਖਣ ਲਈ ਬਣਿਆ ਹੋਇਆ ਹੈ। ਤੇ ਇਹ ਤੋਂ ਅੱਗੇ ਅਸੀਂ ਗੱਲ ਕਰਾਂਗੇ ਵਾਰਡ ਨੰਬਰ 7 ਦੀ। 7 ਨੰਬਰ ਵਾਰਡ ਦੇ ਵਿੱਚ ਜੇ ਗੱਲ ਕੀਤੀ ਜਾਵੇ ਤੇ ਇੱਥੇ ਕਈ ਉਮੀਦਵਾਰ ਖੜੇ ਨੇ। ਉਹਨਾਂ ਉਮੀਦਵਾਰਾਂ ਵਿੱਚੋਂ ਜੇ ਦੇਖੀਏ ਵੱਡੀਆਂ ਧਿਰਾਂ ਵਾਲੇ ਉਮੀਦਵਾਰ, ਤੇ ਉਹਨਾਂ ਦੇ ਵਿੱਚ ਸਾਹਮਣੇ ਜਿਹੜੀ ਪੋਜੀਸ਼ਨ ਹੈ, ਇਸਤਰੀ ਵਾਰਡ ਹੈ ਇਹ ਐਸਸੀ, ਤੇ ਇੱਥੇ ਕਿਰਨ ਬਾਲਾ ਆਮ ਆਦਮੀ ਪਾਰਟੀ ਦੀ ਉਮੀਦਵਾਰ ਹੈ ਤੇ ਗੱਠਜੋੜ ਦੀ ਅਨਲ ਬਾਲਾ ਉਮੀਦਵਾਰ ਹੈ। ਭਾਵੇਂ ਕਿ ਇੱਥੋਂ ਹੋਰ ਵੀ ਤੁਹਾਨੂੰ ਜਿਵੇਂ ਦੱਸਿਆ ਕਿ ਕਈ ਉਮੀਦਵਾਰ ਖੜੇ ਆ, ਆਪਣੀ ਕਿਸਮਤ ਅਜਮਾ ਰਹੇ ਆ। ਤੇ ਆਓ ਹੁਣ ਵਾਰਡ ਨੰਬਰ 8 ਦੀ ਗੱਲ ਕਰ ਲੈਂਦੇ ਆ। 8 ਵਾਰਡ ਜਿਹੜਾ ਆ ਉਹ ਪੁਰਸ਼ ਐਸਸੀ ਵਾਰਡ ਹੈ ਤੇ ਇੱਥੇ ਕਈ ਉਮੀਦਵਾਰ ਚੋਣ ਲੜ ਰਿਹਾ ਹੈ। ਉਹਨਾਂ ਵਿੱਚੋਂ ਮੁੱਖ ਮੁਕਾਬਲਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੇ ਨਰੇਸ਼ ਕੁਮਾਰ ਅਤੇ ਗੱਠਜੋੜ ਦੇ ਹਰੀਓਮ ਵਿਚਕਾਰ ਜਿਹੜਾ ਹੋਣ ਦੀ ਸੰਭਾਵਨਾ ਹੈ। ਦੋਵੇਂ ਉਮੀਦਵਾਰਾਂ ਦਾ ਜਿਹੜਾ ਸਖਤ ਮੁਕਾਬਲਾ ਹੋ ਸਕਦਾ। ਨਰੇਸ਼ ਕੁਮਾਰ ਅਜੇ ਪਿਛਲੇ ਦਿਨੀਂ ਕਾਂਗਰਸ ਛੱਡ ਕੇ ਆਏ ਹੈ ਤੇ ਇਹ ਆਪਸ ਵਿੱਚ ਇਹਨਾਂ ਦੀ ਸਿਆਸੀ ਰੰਜਿਸ਼ ਹੈ।
ਤੇ ਇਸ ਨੂੰ ਲੈ ਕੇ ਕੌਣ ਜਿੱਤਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਤੇ ਆਓ ਹੁਣ ਅਗਲੇ 9 ਨੰਬਰ ਵਾਰਡ ਦੀ ਜੇ ਗੱਲ ਕਰੀਏ ਤੇ 9 ਨੰਬਰ ਵਾਰਡ ਜਿਹੜਾ ਉਹ ਜਨਰਲ ਇਸਤਰੀ ਲਈ ਵਾਰਡ ਹੈ ਤੇ ਇੱਥੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਪੂਜਾ ਹੈ। ਪੂਜਾ ਪਹਿਲਾਂ ਵੀ ਇਸ ਵਾਰਡ ਤੋਂ ਕਾਂਗਰਸ ਵੱਲੋਂ ਐਮਸੀ ਬਣ ਚੁੱਕੀ ਹੈ। ਉਸ ਵੇਲੇ ਉਹ ਵੀ ਗੱਠਜੋੜ ਵੱਲੋਂ ਜਿੱਤੇ ਸੀ ਤੇ ਗੱਠਜੋੜ ਦੀ ਇਸ ਵੇਲੇ ਜਿਹੜੀ ਉਮੀਦਵਾਰ ਆ ਉਹ ਕੁਲਵੰਤ ਕੌਰ ਇੱਥੋਂ ਚੋਣ ਲੜ ਰਹੇ ਨੇ। ਇਹਨਾਂ ਦੀ ਆਪਸ ਵਿੱਚ ਸਿੱਧੀ ਟੱਕਰ ਹੈ। ਕਿਸ ਨੂੰ ਇਸ ਵਾਰਡ ਦੇ ਵੋਟਰ ਚੁਣਦੇ ਆ, ਇਹ 21 ਤਰੀਕ ਸ਼ਾਮ ਨੂੰ ਐਲਾਨ ਤੋਂ ਬਾਅਦ ਪਤਾ ਲੱਗਣਾ ਹੈ। ਆਓ ਹੁਣ ਵਾਰਡ ਨੰਬਰ 10 ਦੀ ਗੱਲ ਕਰ ਲੈਂਦੇ ਹਾਂ। 10 ਨੰਬਰ ਵਾਰਡ ਜਿਹੜਾ ਉਹ ਬੀਸੀ ਪੁਰਸ਼ ਲਈ ਹੈ ਤੇ ਇੱਥੋਂ 10 ਨੰਬਰ ਵਾਰਡ ਤੋਂ, ਬੀਸੀ ਵਾਰਡ ਤੋਂ ਕਾਮਰੇਡ ਬਲਵੀਰ ਸਿੰਘ ਚੋਣ ਲੜ ਰਹੇ ਨੇ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੀ ਹਮਾਇਤ ਹੈ, ਜਦੋਂ ਕਿ ਗੱਠਜੋੜ ਦੇ ਉਮੀਦਵਾਰ ਨੇ ਸੰਜੀਵ ਕੁਮਾਰ। ਸੰਜੀਵ ਕੁਮਾਰ ਪਹਿਲਾਂ ਵੀ ਇਸ ਵਾਰਡ ਤੋਂ, ਬੀਸੀ ਵਾਰਡ ਤੋਂ ਇਲੈਕਸ਼ਨ ਲੜ ਚੁੱਕੇ ਹੈ ਤੇ ਇਹਨਾਂ ਦਾ ਆਪਸ ਵਿੱਚ ਸਿੱਧਾ ਮੁਕਾਬਲਾ ਹੈ। ਦੋਵਾਂ ਵਿੱਚੋਂ ਕੌਣ ਚੋਣ ਜਿੱਤੇਗਾ, ਇਹ 21 ਸ਼ਾਮ ਨੂੰ ਐਲਾਨ ਤੋਂ ਬਾਅਦ ਪਤਾ ਲੱਗਣਾ ਹੈ। ਵੱਡਾ ਵਾਰਡ ਹੈ, ਬਿਲਗੇ ਦੇ ਵਿੱਚ ਕਈਆਂ ਮਹੱਲਿਆਂ ਦੇ ਵਿੱਚ ਇਹ ਫੈਲਿਆ ਹੋਇਆ ਵਾਰਡ ਹੈ, ਜਿੱਥੋਂ ਬਲਵੀਰ ਸਿੰਘ ਵੀ ਜਿਹੜੇ ਆ ਉਹ ਸਖਤ ਟੱਕਰ ਦੇਣ ਦੇ ਮੂਡ ਵਿੱਚ ਨੇ। ਤੇ ਆਓ ਵਾਰਡ ਨੰਬਰ 11 ਦੀ ਗੱਲ ਕਰ ਲੈਂਦੇ ਆ। 11 ਨੰਬਰ ਵਾਰਡ ਜਿਹੜਾ ਉਹ ਜਨਰਲ ਇਸਤਰੀ ਵਾਸਤੇ ਹੈ ਤੇ ਇੱਥੋਂ ਆਮ ਆਦਮੀ ਪਾਰਟੀ ਨੇ ਉਮੀਦਵਾਰ ਖੜੀ ਕੀਤੀ ਹੈ ਨਰਿੰਦਰ ਕੌਰ। ਨਰਿੰਦਰ ਕੌਰ ਦਾ ਮੁਕਾਬਲਾ ਗੱਠਜੋੜ ਦੀ ਸਰਬਜੀਤ ਕੌਰ ਨਾਲ ਹੋ ਰਿਹਾ ਹੈ। ਸਿੱਧੀ ਆਪਸ ਵਿੱਚ ਟੱਕਰ ਹੈ। ਦੋਵੇਂ ਉਮੀਦਵਾਰ ਪਹਿਲੀ ਵਾਰੀ ਚੋਣ ਲੜ ਰਹੇ ਹੈ ਤੇ ਪਰਮਿੰਦਰ ਸਿੰਘ ਪੰਮਾ ਦੀ ਪਤਨੀ ਹੈ ਸਰਬਜੀਤ ਕੌਰ। ਤੇ ਆਓ ਹੁਣ ਵਾਰਡ ਨੰਬਰ 12 ਦੀ ਗੱਲ ਕਰ ਲੈਂਦੇ ਆ। 12 ਵਾਰਡ ਐਸਸੀ ਪੁਰਸ਼ ਲਈ ਹੈ। ਇੱਥੇ ਵੀ ਸਿੱਧੀ ਟੱਕਰ ਹੈ। ਪਰਵਿੰਦਰ ਸਿੰਘ ਅਤੇ ਬਲਰਾਜ ਮੋਹਨ ਦੇ ਵਿਚਕਾਰ ਟੱਕਰ ਹੈ ਤੇ ਇਹ ਵਾਰਡ ਜਿਹੜਾ, ਇਹ ਜਿਵੇਂ ਤੁਹਾਨੂੰ ਦੱਸਿਆ ਕਿ ਐਸਸੀ ਵਾਰਡ ਹੈ। ਪਰਵਿੰਦਰ ਸਿੰਘ ਪਿਛਲੀ ਵਾਰ ਵੀ ਚੋਣ ਲੜ ਚੁੱਕੇ ਹੈ, ਜਦੋਂ ਕਿ ਬਲਰਾਜ ਮੋਹਨ ਪਹਿਲੀ ਵਾਰ ਚੋਣ ਲੜ ਰਿਹਾ ਹੈ। ਤੇ ਵਾਰਡ ਨੰਬਰ 13 ਵਿੱਚ ਤਿਕੋਣੀ ਟੱਕਰ ਹੈ, ਐਸਸੀ ਪੁਰਸ਼ ਦੇ ਵਾਰਡ ਹੈ। ਇੱਥੋਂ ਵਾਰਡ ਨੰਬਰ 13 ਤੋਂ ਆਮ ਆਦਮੀ ਪਾਰਟੀ ਦੀ ਬਲਰਾਜ ਕੌਰ ਹੈ। ਊਸ਼ਾ ਰਾਣੀ ਗੱਠਜੋੜ ਦੀ ਉਮੀਦਵਾਰ ਹੈ। ਦੋਵੇਂ ਦਰਾਣੀਆਂ ਜਠਾਣੀਆਂ ਨੇ। ਦੋਵਾਂ ਪਾਰਟੀਆਂ ਨੂੰ, ਧਿਰਾਂ ਨੂੰ ਇੱਥੋਂ ਪੁਰਸ਼ ਉਮੀਦਵਾਰ ਨਹੀਂ ਮਿਲਿਆ, ਜਦੋਂ ਕਿ ਆਜ਼ਾਦ ਤੌਰ ਤੇ ਮਰਦ ਉਮੀਦਵਾਰ ਸੁਰਿੰਦਰਪਾਲ ਚੋਣ ਲੜ ਰਿਹਾ ਹੈ। ਇਸ ਵਾਰਡ ਦੇ ਵੋਟਰਾਂ ਨੂੰ ਕਹਿ ਰਿਹਾ ਹੈ ਕਿ ਮੈਂ ਮਰਦ ਉਮੀਦਵਾਰ ਹਾਂ ਔਰ ਵਾਰਡ ਵੀ ਮਰਦਾਂ ਵਾਸਤੇ ਹੈ, ਮੈਨੂੰ ਚੁਣੋ, ਮੈਂ ਤੁਹਾਡੇ ਕੰਮ ਆਵਾਂਗਾ ਹਰ ਇੱਕ ਕੰਮ ਦੇ ਵਿੱਚ। ਸੋ ਦੋਸਤੋ, ਇਹ ਸੀ ਕੁੱਲ 13 ਵਾਰਡਾਂ ਦਾ ਬਿਊਰਾ, ਜਿੱਥੇ ਤੁਹਾਨੂੰ ਅਸੀਂ ਦੱਸਿਆ ਕਿ ਅੱਠ ਵਾਰਡਾਂ ਵਿੱਚ ਸਿੱਧੀ ਟੱਕਰ ਹੈ, ਸਖਤ ਮੁਕਾਬਲੇ ਹੈ ਤੇ ਦੂਸਰੇ ਪਾਸੇ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਵਾਰਡ ਵਿੱਚ ਤਿਕੋਣੀ ਟੱਕਰ ਹੈ ਤੇ ਕੁਝ ਵਾਰਡਾਂ ਦੇ ਵਿੱਚ ਉਹ ਜੇ ਗੱਲ ਕਰ ਲਈਏ 7 ਤੇ 8 ਬਹੁਕੋਣੀ ਮੁਕਾਬਲੇ ਨੇ। ਤੇ ਇਹ ਸੀ ਅੱਜ ਦਾ ਤੁਹਾਨੂੰ ਅਸੀਂ ਦੱਸਿਆ ਇੱਥੇ ਜਿਹੜੇ ਮੁਕਾਬਲੇ ਹੋਣ ਜਾ ਰਹੇ ਹੈ। ਇੱਕ ਪਾਸੇ ਸਰਕਾਰ ਜਿਹਨੇ ਵੱਡੇ ਫੰਡ ਲੈ ਕੇ ਆਂਦੇ ਨੇ ਇੱਥੇ ਤੇ ਦੂਸਰੇ ਪਾਸੇ ਚਾਰ ਪਾਰਟੀਆਂ ਦਾ ਗੱਠਜੋੜ। ਹੁਣ ਦੇਖਣਾ ਕਿ ਲੋਕ ਬਿਲਗੇ ਦੇ ਕਿਹੜੀ ਧਿਰ ਨੂੰ ਜਿਤਾਉਂਦੇ ਆ ਤੇ 21 ਤਰੀਕ ਨੂੰ ਸ਼ਾਮ ਨੂੰ ਚੋਣਾਂ ਦਾ ਐਲਾਨ ਹੋਣਾ ਹੈ, ਕਿਹੜੇ ਉਮੀਦਵਾਰਾਂ ਨੂੰ ਲੋਕਾਂ ਨੇ ਵੋਟਾਂ ਪਾਈਆਂ, ਜਦੋਂ ਕਿ 21 ਸਵੇਰ ਤੋਂ VOTING ਸ਼ੁਰੂ ਹੋਣੀ ਆ। ਤੁਸੀਂ ਵੇਖ ਰਹੇ ਹੋ BilgaNews Online ਚੈਨਲ ਤੇ ਦੋਸਤੋ, ਇਹ ਜਾਣਕਾਰੀ ਤੁਸੀਂ ਆਪਣੇ ਹੋਰਾਂ ਦੋਸਤਾਂ ਮਿੱਤਰਾਂ ਤੱਕ ਵੀ ਸ਼ੇਅਰ ਕਰੋ, ਚੈਨਲ ਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਤੁਸੀਂ ਵੇਖਦੇ ਰਹੋ BilgaNews Online ਚੈਨਲ। ਅੱਜ ਲਈ ਇੰਨਾ ਹੀ।
ਸੀ BilgaNews Online ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।